ਸਤਿ ਸ੍ਰੀ ਅਕਾਲ। Sahitak sath channel ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਪਿਆਰੇ ਵਿਦਿਆਰਥੀਓ, Skill Enhancement Course ਦੇ ਵਿੱਚ ਕੰਪਿਊਟਰ, ਇੰਟਰਨੈਟ ਤੇ ਪੰਜਾਬੀ ਭਾਸ਼ਾ ਵਿਸ਼ੇ ਦੇ ਤਹਿਤ ਅਸੀਂ ਜੋ ਸਿਲੇਬਸ ਹੈ ਉਸ ਦੀਆਂ ਕੁਝ ਲੈਕਚਰ ਲੜੀਆਂ ਇਸ ਤੋਂ ਪਹਿਲਾਂ ਸ਼ਾਮਿਲ ਕਰ ਚੁੱਕੇ ਹਾਂ। ਚੈਨਲ ਤੇ ਨਵੇਂ ਜੁੜੇ ਵਿਦਿਆਰਥੀ ਲਿੰਕ ਜੋੜਨ ਵਾਸਤੇ ਉਹ ਲੈਕਚਰ ਲੜੀਆਂ ਵੀ ਜ਼ਰੂਰ ਸੁਣ ਲੈਣ। ਤੇ ਅੱਜ ਦੀ ਲੈਕਚਰ ਲੜੀ ਦੇ ਵਿੱਚ ਅਸੀਂ ਪੰਜਾਬੀ ਕੀ-ਬੋਰਡ ਖਾਕੇ, ਉਹਨਾਂ ਦੇ ਵਿੱਚ ਕੀ ਵੱਖਰਤਾਵਾਂ ਹਨ ਤੇ ਵੱਖਰਤਾਵਾਂ ਹੋਣ ਸਦਕਾ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਪੈਦਾ ਹੋਈਆਂ ਤੇ ਉਹਨਾਂ ਸਮੱਸਿਆਵਾਂ ਦਾ ਹੱਲ ਜਾਂ ਉਹਨਾਂ ਤੋਂ ਨਿਜਾਤ ਕਿਵੇਂ ਪਾਈ ਜਾ ਸਕਦੀ ਹੈ, ਇਸ ਦੇ ਬਾਰੇ ਵਿਸਤਾਰ ਦੇ ਵਿੱਚ ਚਰਚਾ ਕਰਨ ਦੇ ਲਈ ਹਾਜ਼ਰ ਹੋਏ ਹਾਂ। ਸੋ ਆਓ ਜੁੜਦੇ ਹਾਂ ਅੱਜ ਦੀ ਕਲਾਸ ਦੇ ਨਾਲ। ਸਭ ਤੋਂ ਪਹਿਲਾਂ ਇਹ ਸਪਸ਼ਟ ਹੋਣਾ ਜ਼ਰੂਰੀ ਹੈ ਕਿ ਪੰਜਾਬੀ ਕੀ-ਬੋਰਡ ਜੋ ਹੈ ਉਹ ਹਿੰਦੁਸਤਾਨ ਭਾਵ ਭਾਰਤ ਦੀਆਂ ਜਿੰਨੀਆਂ ਵੀ ਖੇਤਰੀ ਭਾਸ਼ਾਵਾਂ ਹਨ, ਸੂਬਾਈ ਭਾਸ਼ਾਵਾਂ ਹਨ, ਭਾਵੇਂ ਉਹ ਪੰਜਾਬੀ ਹੈ ਜਾਂ ਹੋਰ ਸੂਬਿਆਂ ਦੀਆਂ ਭਾਸ਼ਾਵਾਂ ਹਨ, ਸਭ ਨੂੰ ਟਾਈਪ ਕਰਨ ਦੇ ਲਈ ਅੰਗਰੇਜ਼ੀ ਵਾਲਾ ਕੀ-ਬੋਰਡ ਹੀ ਵਰਤਿਆ ਜਾ ਰਿਹਾ ਹੈ। ਪੰਜਾਬੀ ਦੇ ਬਟਨਾਂ ਜੋ ਕਿ ਰਮਿੰਗਟਨ ਅਤੇ ਫੋਨੈਟਿਕ ਆਧਾਰਿਤ ਕੀ-ਬੋਰਡ ਜਿਹੜੇ ਹਨ ਉਹ ਤਿਆਰ ਹੋ ਚੁੱਕੇ ਹਨ ਹਾਲਾਂਕਿ, ਪਰ ਉਹ ਜ਼ਿਆਦਾ ਪ੍ਰਚਲਨ ਦੇ ਵਿੱਚ ਨਹੀਂ ਆਏ ਕਿਉਂਕਿ ਹਰ ਕੋਈ ਅੰਗਰੇਜ਼ੀ ਆਧਾਰਿਤ ਜੋ ਕੀ-ਬੋਰਡ ਹੈ ਉਸ ਨੂੰ ਵਰਤਣ ਦੇ ਵਿੱਚ ਹੀ ਜੋ ਹੈ ਸੁਵਿਧਾ ਮਹਿਸੂਸ ਕਰਦਾ ਹੈ। ਤੇ ਪੰਜਾਬੀ ਦੇ ਕਈ ਸਾਫਟ ਕੀ-ਬੋਰਡ ਅਤੇ ਕੀ-ਬੋਰਡ ਲੇਆਊਟ ਹਾਲਾਂਕਿ ਤਿਆਰ ਹੋ ਚੁੱਕੇ ਹਨ, ਜਿਵੇਂ ਕਿ ਦੱਸਿਆ ਹੈ ਕਿ ਉਹ ਪ੍ਰਚਲਨ ਦੇ ਵਿੱਚ, ਵਰਤੋਂ ਦੇ ਵਿੱਚ ਜਾਂ ਵਿਹਾਰ ਦੇ ਵਿੱਚ ਬਹੁਤ ਘੱਟ ਹਨ। ਕੀ-ਬੋਰਡ ਜਿਹੜੇ ਹਨ ਇਹ ਦੋ ਤਰ੍ਹਾਂ ਦੇ ਹੁੰਦੇ ਹਨ। ਕਿਹੜੇ-ਕਿਹੜੇ? ਹਾਰਡ ਕੀ-ਬੋਰਡ ਅਤੇ ਸਾਫਟ ਕੀ-ਬੋਰਡ। ਹਾਰਡ ਕੀ-ਬੋਰਡ ਕੀ ਹੈ? ਕੰਪਿਊਟਰ ਨੂੰ ਇਨਪੁਟ ਦੇਣ ਦੇ ਲਈ ਟਾਈਪਰਾਈਟਰ ਵਰਗਾ ਇੱਕ ਕੀ-ਬੋਰਡ ਜਿਹੜਾ ਹੈ ਉਹ ਜੁੜਿਆ ਹੁੰਦਾ ਹੈ। ਕੰਪਿਊਟਰ ਦੇ ਨਾਲ ਵੀ ਹੈ, ਜਿਵੇਂ ਕਿ ਲੈਪਟਾਪ ਦਾ ਵੀ ਹੁੰਦਾ ਹੈ। ਇਸ ਦੇ ਵਿੱਚ ਅਲੱਗ-ਅਲੱਗ ਬਟਨ ਹੁੰਦੇ ਹਨ, ਉਹਨਾਂ ਦੇ ਵੱਖ-ਵੱਖ ਅੰਕ, ਅੱਖਰ ਜਾਂ ਵਿਸ਼ੇਸ਼ ਜਿਹੜੇ ਚਿੰਨ੍ਹ ਹਨ ਤੁਸੀਂ ਦੇਖਦੇ ਹੋ। ਇਹ ਹਾਰਡ ਕੀ-ਬੋਰਡ ਕਿਹਾ ਅਖਵਾਉਂਦਾ ਹੈ ਜਾਂ ਇਸ ਨੂੰ ਭੌਤਿਕ ਕੀ-ਬੋਰਡ ਵੀ ਕਿਹਾ ਜਾਂਦਾ ਹੈ, ਜਿਹੜਾ ਕਿ ਕੰਪਿਊਟਰ ਦੇ ਨਾਲ ਹੀ ਹੁੰਦਾ ਹੈ, ਟਾਈਪਰਾਈਟਰ ਟਾਈਪ ਦਾ। ਤੇ ਦੂਜੇ ਪਾਸੇ ਸਾਫਟ ਕੀ-ਬੋਰਡ ਕੀ ਹੈ? ਸਕਰੀਨ ਉੱਤੇ ਨਜ਼ਰ ਆਉਣ ਵਾਲੇ ਜੋ ਕੀ-ਬੋਰਡ ਹੁੰਦੇ ਹਨ ਉਹਨਾਂ ਨੂੰ ਅਸੀਂ ਸਾਫਟ ਜਾਂ ਔਨ ਸਕਰੀਨ ਕੀ-ਬੋਰਡ ਕਹਿ ਸਕਦੇ ਹਾਂ, ਜਿਵੇਂ ਕਿ ਮੋਬਾਈਲ ਦਾ ਕੀ-ਬੋਰਡ ਹੈ ਜਾਂ ਫਿਰ ਹਾਰਡ ਕੀ-ਬੋਰਡ ਦੇ ਬਦਲ ਵਜੋਂ ਵੀ ਇਸ ਨੂੰ ਵਰਤਿਆ ਜਾ ਸਕਦਾ ਹੈ। ਭਾਵ ਇਹ ਮੋਬਾਈਲ ਤੇ ਵੀ ਹੁੰਦਾ ਹੈ ਤੇ ਕੰਪਿਊਟਰ ਦੇ ਉੱਤੇ ਵੀ ਇਹ ਔਨ ਸਕਰੀਨ ਕੀ-ਬੋਰਡ ਨਜ਼ਰ ਆਉਂਦਾ ਹੈ, ਜਿਸ ਨੂੰ ਯੂਜ਼ ਕਰਨ ਦੇ ਲਈ ਉਂਗਲਾਂ ਦੀ ਸ਼ੋਅ ਦੇ ਨਾਲ ਜਾਂ ਮਾਊਸ ਕਲਿੱਕ ਕਰਕੇ ਵੀ ਉਸ ਬਟਨ ਨੂੰ ਦਬਾ ਕੇ ਅਸੀਂ ਟਾਈਪਿੰਗ ਕਰ ਸਕਦੇ ਹਾਂ। ਔਰ ਤੁਸੀਂ ਕਰਦੇ ਵੀ ਹੋ, ਮੋਬਾਈਲ ਤੇ ਵੀ ਟਾਈਪਿੰਗ ਕਰਦੇ ਹੋ, ਕੰਪਿਊਟਰ ਤੇ ਵੀ ਜਾਂ ਲੈਪਟਾਪ ਤੇ ਵੀ। ਸੋ ਇਹ ਹੈ ਕਿ ਕੀ-ਬੋਰਡ ਜਿਹੜਾ ਹੈ ਕੀ ਹੈ ਤੇ ਉਸ ਦੇ ਕਿੰਨੇ ਪ੍ਰਕਾਰ ਹਨ।
ਹਾਰਡ ਕੀ-ਬੋਰਡ ਤੇ ਸੌਫਟ ਕੀ-ਬੋਰਡ। ਫਿਰ ਆ ਜਾਂਦਾ ਹੈ ਕਿ ਵੱਖ-ਵੱਖ ਫੌਂਟਾਂ ਦੇ ਕੀ-ਬੋਰਡ ਜਿਹੜੇ ਖਾਕੇ ਹਨ, ਕੰਪਿਊਟਰ ਦੇ ਵਿੱਚ ਕਿਸੇ ਵੀ ਖੇਤਰੀ ਭਾਸ਼ਾ ਜੋ ਹੈ, ਭਾਵ ਵੱਖ-ਵੱਖ ਸੂਬਿਆਂ ਦੀਆਂ ਜਿਹੜੀਆਂ ਭਾਸ਼ਾਵਾਂ ਹਨ, ਉਹਨਾਂ ਨੂੰ ਟਾਈਪ ਕਰਨ ਦੇ ਲਈ ਅੱਖਰਾਂ, ਅੰਕਾਂ ਤੇ ਹੋਰ ਚਿੰਨ੍ਹਾਂ ਨੂੰ ਦਰਸਾਉਣ ਦੇ ਲਈ ਕੋਡਿੰਗ ਪ੍ਰਣਾਲੀ ਹੁੰਦੀ ਹੈ, ਭਾਵ ਗੁਪਤ ਸੰਕੇਤ ਜਿਹੜਾ ਹੁੰਦਾ ਹੈ ਉਸ ਦਾ ਇਸਤੇਮਾਲ ਕੀਤਾ ਜਾਂਦਾ ਹੈ, ਵਰਤਿਆ ਜਾਂਦਾ ਹੈ। ਇਸ ਸਮੇਂ ਕੰਪਿਊਟਰ ਦੇ ਵਿੱਚ ਜਿਹੜੀ ਕੋਡਿੰਗ ਪ੍ਰਣਾਲੀ ਦੀ ਵਰਤੋਂ ਹੋ ਰਹੀ ਹੈ, ਉਸ ਦਾ ਨਾਮ ਆਸਕੀ ਪ੍ਰਣਾਲੀ ਹੈ। ਆਸਕੀ ਪ੍ਰਣਾਲੀ ਤੋਂ ਭਾਵ ਹੈ American Standard Communication Information Interchange, ਜੋ ਕਿ ਮੂਲ ਰੂਪ ਦੇ ਵਿੱਚ ਅੰਗਰੇਜ਼ੀ ਦੇ ਨਾਲ ਸੰਬੰਧਿਤ ਹੈ ਔਰ ਇਸੇ ਦੀ ਹੀ ਵਰਤੋਂ ਵਧੇਰੇ ਹੁੰਦੀ ਸੀ। ਹਾਲਾਂਕਿ ਇਸ ਦੇ ਪੈਰਲਲ ਹੁਣ ਇਸਕੀ ਪ੍ਰਣਾਲੀ ਵੀ ਜਿਹੜੀ ਹੈ ਉਹ ਚੱਲ ਰਹੀ ਹੈ। ਇਹਨਾਂ ਦੇ ਬਾਰੇ, ਆਸਕੀ ਤੇ ਇਸਕੀ ਦੇ ਬਾਰੇ ਥੋੜਾ ਡਿਟੇਲ ਦੇ ਵਿੱਚ ਵਰਤੋਂ ਅਸੀਂ ਕਿਸੇ ਅਗਲੀ ਲੈਕਚਰ ਲੜੀ ਦੇ ਵਿੱਚ ਕਰਾਂਗੇ। ਜਦੋਂ ਅਸੀਂ ਕੰਪਿਊਟਰ ਦੇ ਕੀ-ਬੋਰਡ ਦਾ ਕੋਈ ਬਟਨ ਦਬਾਉਂਦੇ ਹਾਂ ਤਾਂ ਉਸ ਤੇ ਆਸਕੀ ਕੋਡ ਦੇ ਆਧਾਰ ਤੇ ਹੀ ਕੰਪਿਊਟਰ ਜੋ ਹੈ ਸੀ ਪੀ ਯੂ ਨੂੰ ਸੰਕੇਤ ਜਾਂਦਾ ਹੈ ਜਾਂ ਅਗਾਂਹ ਕੰਪਿਊਟਰ ਉਸ ਕੋਡ ਦੇ ਨਾਲ ਸੰਬੰਧਿਤ ਅੱਖਰ ਨੂੰ ਮੋਨੀਟਰ ਦੇ ਉੱਤੇ ਦਰਸਾਉਣ ਦੇ ਲਈ ਜਾਂ ਫਿਰ ਪ੍ਰਿੰਟਰ ਰਾਹੀਂ ਛਾਪਣ ਦੀ ਹਦਾਇਤ ਦਿੰਦਾ ਹੈ। ਪੰਜਾਬੀ ਦੇ ਰਵਾਇਤੀ ਫੌਂਟ ਇਸੇ ਪ੍ਰਣਾਲੀ ਦੇ ਉੱਤੇ ਹੀ ਆਧਾਰਿਤ ਹਨ। ਜੋ ਰਵਾਇਤੀ ਜਿੰਨੇ ਵੀ ਫੌਂਟ ਹਨ, ਉਹ ਕਿਸ ਪ੍ਰਣਾਲੀ ਤੇ ਆਧਾਰਿਤ ਹਨ? ਆਸਕੀ ਪ੍ਰਣਾਲੀ ਦੇ ਉੱਤੇ। ਇਸ ਤੋਂ ਅੱਗੇ ਆ ਜਾਂਦਾ ਹੈ ਕਿ ਵੱਖ-ਵੱਖ ਜੋ ਕੀ-ਬੋਰਡ ਖਾਕੇ ਜਿਹੜੇ ਹਨ, ਉਹਨਾਂ ਦੇ ਵਿੱਚ ਵੱਖਰਤਾਵਾਂ ਕਿਉਂ ਪੈਦਾ ਹੋਈਆਂ? ਕਿਉਂਕਿ ਜਿਹੜੇ ਫੌਂਟ ਮੇਕਰ ਸਨ ਜਾਂ ਫੌਂਟਾਂ ਨੂੰ ਇਜਾਦ ਕਰਨ ਵਾਲੇ ਸਨ, ਫੌਂਟਾਂ ਦਾ ਵਿਕਾਸ ਕਰਨ ਵਾਲੇ ਸਨ, ਉਹਨਾਂ ਨੇ ਆਪਣੇ ਆਪਣੇ ਫੌਂਟਾਂ ਦੇ ਵਿੱਚ ਅੱਖਰਾਂ ਨੂੰ ਕੋਡ ਨਾਲ ਮਿਲਾਨ ਕਰਨ ਸਮੇਂ ਵੱਖਰਤਾਵਾਂ, ਭਿੰਨਤਾਵਾਂ ਪੈਦਾ ਕਰ ਦਿੱਤੀਆਂ, ਜਿਸ ਨਾਲ ਅੰਗਰੇਜ਼ੀ ਦੇ ਕਿਸੇ ਵਿਸ਼ੇਸ਼ ਅੱਖਰ ਦੇ ਅਨੁਰੂਪ, ਉਸ ਦੇ ਬਰਾਬਰ ਪੰਜਾਬੀ ਦੇ ਵਿੱਚ ਵੱਖ-ਵੱਖ ਫੌਂਟਾਂ ਵਿੱਚ ਵੱਖ-ਵੱਖ ਅੱਖਰ ਪੈਂਦੇ ਹਨ। ਸਿੱਟੇ ਵਜੋਂ ਇੱਕ ਫੌਂਟ ਵਿੱਚ ਤਿਆਰ ਕੀਤੇ ਮੈਟਰ ਦੇ ਉੱਤੇ ਕੋਈ ਦੂਸਰਾ ਫੌਂਟ ਲੱਗ ਜਾਵੇ ਤਾਂ ਮੈਟਰ ਜਿਹੜਾ ਹੈ ਉਹ ਅਰਥਹੀਣ ਹੋ ਜਾਂਦਾ ਹੈ। ਕਈ ਵਾਰੀ ਤੁਸੀਂ ਦੇਖਦੇ ਹੋ ਕਿ ਕੁਝ ਮੇਲ ਅਜਿਹੀਆਂ ਆਉਂਦੀਆਂ ਹਨ ਕਿ ਉਹ ਸਿਰਫ ਬਾਕਸ ਬਾਕਸ ਨਜ਼ਰ ਆਉਂਦੇ ਹਨ, ਉਹਨਾਂ ਦੇ ਵਿੱਚ ਜੋ ਇਬਾਰਤ ਹੈ ਉਹ ਫੌਂਟ ਵੱਖਰਾ ਯੂਜ਼ ਹੋਣ ਸਦਕਾ ਸਾਡੀ ਸਮਝ ਤੋਂ ਬਾਹਰ ਹੋ ਜਾਂਦੀ ਹੈ ਤੇ ਉਹ ਅਰਥਹੀਨ ਹੀ ਮੈਟਰ ਸਾਰਾ ਹੋ ਜਾਂਦਾ ਹੈ। ਇਹ ਕਿਸ ਕਰਕੇ ਹੁੰਦਾ ਹੈ? ਕਿਉਂਕਿ ਉਸ ਦੇ ਵਿੱਚ ਜੋ ਫੌਂਟ ਹੈ, ਜਿਹਨੇ ਟਾਈਪ ਕੀਤਾ ਹੈ ਆਪਣੇ ਕੰਪਿਊਟਰ ਦੇ ਵਿੱਚ, ਉਸ ਕੰਪਿਊਟਰ 'ਚ ਫੌਂਟ ਵੱਖਰਾ ਸੀ, ਪਰ ਜਿੱਥੇ ਉਹ ਕਿਸੇ ਨੂੰ ਭੇਜਿਆ ਜਾ ਰਿਹਾ ਹੈ, ਉਹ ਦੂਸਰੇ ਕੰਪਿਊਟਰ ਦੇ ਉੱਤੇ ਅਗਰ ਖੋਲ੍ਹਿਆ ਜਾ ਰਿਹਾ ਹੈ, ਅਗਰ ਉਹ ਫੌਂਟ ਉਸ ਕੰਪਿਊਟਰ ਦੇ ਵਿੱਚ ਨਹੀਂ ਹੈ ਤਾਂ ਉਸ ਦੀ ਇਬਾਰਤ ਨੂੰ ਪੜ੍ਹਿਆ ਨਹੀਂ ਜਾ ਸਕੇਗਾ, ਉਹ ਪੜ੍ਹਨ ਯੋਗ ਨਹੀਂ ਰਹੇਗੀ।
ਇਸ ਤੋਂ ਅੱਗੇ ਆ ਜਾਂਦਾ ਹੈ ਕਿ ਵੱਖ-ਵੱਖ ਕੀ-ਬੋਰਡ ਖਾਕਿਆਂ ਕਾਰਨ ਪੈਦਾ ਹੋਈਆਂ ਸਮੱਸਿਆਵਾਂ ਕਿਹੜੀਆਂ ਸਨ। ਗੁਰਮੁਖੀ ਦੇ ਵੱਖ-ਵੱਖ ਰਵਾਇਤੀ ਫੌਂਟਾਂ ਦੀ ਵਰਤੋਂ ਦੇ ਨਾਲ ਅਨੇਕ ਮੁਸ਼ਕਲਾਂ ਪੈਦਾ ਹੋ ਚੁੱਕੀਆਂ ਹਨ। ਕਿਸੇ ਫੌਂਟ ਵਿੱਚ ਟਾਈਪ ਕੀਤੇ ਮੈਟਰ ਨੂੰ ਅਸੀਂ ਦੂਜੇ ਕੰਪਿਊਟਰ 'ਤੇ ਖੋਲ੍ਹ ਕੇ ਨਹੀਂ ਪੜ੍ਹ ਸਕਦੇ। ਕਿਸੇ ਵਿਸ਼ੇਸ਼ ਫੌਂਟ ਵਿੱਚ ਟਾਈਪ ਕੀਤੇ ਉਹ ਫੌਂਟ ਜਿਹੜਾ ਹੈ ਹਰ ਕੰਪਿਊਟਰ ਦੇ ਵਿੱਚ ਅਗਰ ਹੋਵੇਗਾ ਤਾਂ ਹੀ ਉਸ ਮੈਟਰ ਨੂੰ ਪੜ੍ਹਿਆ ਜਾ ਸਕੇਗਾ। ਕੰਪਿਊਟਰ ਵਿੱਚ ਉਸ ਵਿਸ਼ੇਸ਼ ਫੌਂਟ ਦਾ ਹੋਣਾ ਜ਼ਰੂਰੀ ਹੈ ਜਿਸ ਵਿੱਚ ਉਹ ਮੈਟਰ ਟਾਈਪ ਕੀਤਾ ਗਿਆ ਸੀ। ਉਹ ਵਿਸ਼ੇਸ਼ ਫੌਂਟ ਅਗਰ ਉੱਥੋਂ ਗੈਰ ਹਾਜ਼ਰ ਹੈ ਤਾਂ ਮੈਟਰ ਨਾ ਪੜ੍ਹਨ ਯੋਗ ਹੋ ਕੇ ਅਰਥਹੀਣ ਹੋ ਜਾਂਦਾ ਹੈ। ਰਵਾਇਤੀ ਫੌਂਟ ਵਿੱਚ ਟਾਈਪ ਕੀਤੇ ਮੈਟਰ ਨੂੰ ਈਮੇਲ ਸੰਦੇਸ਼ ਦੇ ਰੂਪ ਵਿੱਚ ਭੇਜਣ ਸਮੇਂ ਜੋ ਹੈ ਨਾਲ ਅਗਰ ਫੌਂਟ ਜਿਹੜਾ ਹੈ ਅਟੈਚ ਕਰਕੇ ਭੇਜਿਆ ਜਾਵੇ ਤਾਂ ਹੀ ਉਹ ਮੈਟਰ ਪੜ੍ਹਨ ਯੋਗ ਹੋਵੇਗਾ। ਭਾਵ ਜੇਕਰ ਅਸੀਂ ਕਿਸੇ ਨੂੰ ਕਿਸੇ ਵਿਸ਼ੇਸ਼ ਫੌਂਟ ਦੇ ਵਿੱਚ ਮੇਲ ਕਰਦੇ ਹਾਂ ਅਤੇ ਨਾਲ ਸਾਨੂੰ ਉਹ ਸਪੈਸ਼ਲ ਫੌਂਟ ਜਿਹੜਾ ਹੈ ਉਹ ਵੀ ਅਟੈਚ ਅਗਰ ਕਰਕੇ ਭੇਜ ਦਿੰਦੇ ਹਾਂ, ਤਾਂ ਉਸ ਫੌਂਟ ਨੂੰ ਡਾਊਨਲੋਡ ਕਰਨ ਤੋਂ ਬਾਅਦ ਉਹ ਵਿਅਕਤੀ ਵਿਸ਼ੇਸ਼ ਜਿਹੜਾ ਹੈ ਉਸ ਮੈਟਰ ਨੂੰ ਪੜ੍ਹਨ ਯੋਗ ਕਰ ਲਵੇਗਾ। ਪੰਜਾਬੀ ਦੇ ਸਾਰੇ ਫੌਂਟਾਂ ਦਾ ਕੀ-ਬੋਰਡ ਜਿਹੜਾ ਹੈ ਇੱਕੋ ਜਿਹਾ ਹੁੰਦਾ ਤਾਂ ਅਜਿਹੀ ਸਮੱਸਿਆ ਨਹੀਂ ਸੀ ਪੈਦਾ ਹੋਣੀ, ਕਿਉਂਕਿ ਵੱਖ-ਵੱਖ ਫੌਂਟਕਾਰਾਂ ਨੇ ਜਦੋਂ ਫੌਂਟ ਇਜਾਦ ਕੀਤੇ ਅਤੇ ਉਹਨਾਂ ਨੇ ਆਪਣੇ ਢੰਗ ਦੇ ਨਾਲ ਉਹਨਾਂ ਦੀ ਸੈਟਿੰਗ ਕੀਤੀ, ਜਿਸ ਸਦਕਾ ਉਹ ਇੱਕ ਯੂਨੀਵਰਸਲ ਫੌਂਟ ਜਿਹੜਾ ਹੈ ਉਹ ਤਿਆਰ ਨਹੀਂ ਹੋ ਸਕਿਆ। ਇਸੇ ਕਰਕੇ ਹੀ ਇਹ ਸਾਰੀਆਂ ਸਮੱਸਿਆਵਾਂ ਪੈਦਾ ਹੁੰਦੀਆਂ ਹਨ। ਇਸ ਤੋਂ ਅੱਗੇ ਆ ਜਾਂਦਾ ਹੈ ਕਿ ਫੌਂਟ ਕਨਵਰਟਰ ਵਰਤਣਾ ਪੈਂਦਾ ਹੈ। ਭਾਵ ਜਿਹੜਾ ਫੌਂਟ ਜਿਸ ਪਰਸਨ ਨੇ ਸਾਨੂੰ ਭੇਜਿਆ ਹੈ ਮੈਟਰ ਦੇ ਨਾਲ ਅਟੈਚ ਕਰਕੇ, ਉਸ ਫੌਂਟ ਨੂੰ ਡਾਊਨਲੋਡ ਕਰਨ ਤੋਂ ਬਾਅਦ ਜਿਹੜਾ ਹੈ ਉਸ ਫੌਂਟ ਦੇ ਵਿੱਚ ਅਸੀਂ ਮੈਟਰ ਨੂੰ ਕਨਵਰਟ ਕਰਕੇ ਪੜ੍ਹਨ ਯੋਗ ਬਣਾ ਸਕਦੇ ਹਾਂ। ਫੌਂਟ ਕਨਵਰਟਰ ਇੱਕ ਅਜਿਹਾ ਪ੍ਰੋਗਰਾਮ ਹੈ ਜੋ ਕਿ ਫੌਂਟ ਵਿੱਚ ਤਿਆਰ ਕੀਤੇ ਮੈਟਰ ਨੂੰ ਕਿਸੇ ਦੂਸਰੇ ਫੌਂਟ ਦੇ ਵਿੱਚ ਬਦਲ ਸਕਦਾ ਹੈ। ਅੰਗਰੇਜ਼ੀ ਵਿੱਚ ਵੱਖ-ਵੱਖ ਫੌਂਟਾਂ ਦੇ ਕੀ-ਬੋਰਡ ਖਾਕਿਆਂ ਵਿੱਚ ਸਮਾਨਤਾਵਾਂ ਹਨ। ਭਾਵ ਜਿੰਨੇ ਵੀ ਕੀ-ਬੋਰਡ ਬਣੇ ਹਨ ਉਹਨਾਂ ਦੇ ਵਿੱਚ ਸਮਾਨਤਾਵਾਂ ਹਨ, ਜਿਸ ਕਾਰਨ ਇੱਕ ਫੌਂਟ ਏਰੀਅਲ ਵਿੱਚ ਟਾਈਪ ਕੀਤੇ ਮੈਟਰ ਨੂੰ ਕੋਈ ਦੂਜਾ ਫੌਂਟ ਭਾਵੇਂ ਨਿਊ ਰੋਮਨ ਲਗਾਇਆ ਜਾਵੇ ਤਾਂ ਸਿਰਫ ਸ਼ਕਲ ਸ਼ੇਪ ਬਦਲਦੀ ਹੈ ਅੱਖਰਾਂ ਦੀ, ਅੱਖਰਾਂ ਦੇ ਵਿੱਚ ਕੋਈ ਤਬਦੀਲੀ ਨਹੀਂ ਆਉਂਦੀ। ਜਿਵੇਂ ਕਿ ਅਸੀਂ ਮੋਬਾਈਲ ਦੇ ਵਿੱਚ ਅਗਰ ਵਰਡ ਦੇ ਵਿੱਚ ਜਾ ਕੇ ਮੈਟਰ ਟਾਈਪ ਕਰਨੇ ਹਾਂ, ਭਾਵੇਂ ਉਹ ਪੰਜਾਬੀ ਦਾ ਹੋਵੇ ਭਾਵੇਂ ਉਹ ਅੰਗਰੇਜ਼ੀ ਦਾ ਹੋਵੇ, ਅਤੇ ਜਦੋਂ ਅਸੀਂ ਉਸਨੂੰ WhatsApp ਦੇ ਵਿੱਚ ਉਹ ਓਪਨ ਕਰਨੇ ਆ ਤਾਂ ਬਹੁਤੀ ਵਾਰੀ ਉਹਨਾਂ ਦੀ ਸ਼ੇਪ ਬਦਲੀ ਹੁੰਦੀ ਹੈ। ਭਾਵ ਉਹਦੇ ਵਿੱਚ ਸਿਰਫ ਸ਼ੇਪ ਬਦਲਦੀ ਹੈ। ਪਰ ਜੇਕਰ ਅਸੀਂ ਪੰਜਾਬੀ ਦਾ ਫੌਂਟ ਜਿਹੜਾ ਹੈ ਉਹਨੂੰ ਵਿਸ਼ੇਸ਼ ਕਿਸੇ ਕੰਪਿਊਟਰ ਦੇ ਵਿੱਚ ਲਿਖਾਂਗੇ ਤੇ ਦੂਸਰੇ ਕੰਪਿਊਟਰ ਦੇ ਵਿੱਚ ਜੇਕਰ ਉਹ ਅਵੇਲੇਬਲ ਨਹੀਂ ਹੋਵੇਗਾ ਫੌਂਟ, ਤਾਂ ਉਹਨਾਂ ਅੱਖਰਾਂ ਦੀ ਸ਼ੇਪ ਬਦਲਣ ਦੀ ਬਜਾਏ ਉਹਨਾਂ ਦਾ ਰੂਪ ਹੀ ਬਦਲ ਜਾਂਦਾ ਹੈ। ਪੰਜਾਬੀ 'ਚ ਇੱਕ ਫੌਂਟ ਨੂੰ ਦੂਜੇ ਫੌਂਟ ਵਿੱਚ ਬਦਲਣ ਦੇ ਲਈ ਕਿਸੇ ਤੀਜੇ ਧਿਰ ਦੇ ਫੌਂਟ ਕਨਵਰਟਰ ਪ੍ਰੋਗਰਾਮ ਦੀ ਲੋੜ ਪੈਂਦੀ ਹੈ। ਭਾਵ ਇੱਕ ਫੌਂਟ ਦੇ ਵਿੱਚ ਮੈਟਰ ਲਿਖਿਆ ਗਿਆ, ਦੂਜੇ ਫੌਂਟ ਦੇ ਵਿੱਚ ਉਸ ਨੂੰ ਅਸੀਂ ਕਨਵਰਟ ਕਰਨਾ ਹੈ, ਤਾਂ ਇੱਕ ਨੂੰ ਦੂਜੇ ਦੇ ਵਿੱਚ ਕਨਵਰਟ ਕਰਨ ਦੇ ਲਈ ਤੀਸਰੀ ਧਿਰ ਸਾਨੂੰ ਕਨਵਰਟਰ ਜਿਹੜਾ ਹੈ ਉਹ ਸ਼ਾਮਿਲ ਕਰਨਾ ਪਏਗਾ, ਤਾਂ ਹੀ ਉਹ ਮੈਟਰ ਜਿਹੜਾ ਉਹ ਪੜ੍ਹਨ ਯੋਗ ਹੋ ਸਕੇਗਾ। ਤੇ ਇਸ ਦੇ ਲਈ ਇੱਕ ਜਨਮੇਜਾ ਸਿੰਘ ਜੌਹਲ ਦਾ ਬਣਾਇਆ ਹੋਇਆ ਜੋ ਫੌਂਟ ਕਨਵਰਟਰ ਹੈ ਤੇ ਦੂਸਰਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ, ਇਹ ਦੋਵੇਂ ਜਿਹੜੇ ਨੇ ਬੜੇ ਮਿਆਰੀ ਫੌਂਟ ਹਨ ਔਰ ਬੜੇ ਅੱਛੇ ਢੰਗ ਨਾਲ ਕੰਮ ਕਰ ਰਹੇ ਹਨ, ਤੇ ਇਹਨਾਂ ਵੈਬਸਾਈਟਾਂ ਸਾਈਟਾਂ ਰਾਹੀਂ ਪੰਜਾਬੀ ਪਾਠ ਨੂੰ ਇੱਕ ਫੌਂਟ ਤੋਂ ਦੂਜੇ ਫੌਂਟ ਦੇ ਵਿੱਚ ਬਦਲਿਆ ਜਾ ਸਕਦਾ ਹੈ। ਇਹ ਦੋ ਜਨਮੇਜਾ ਸਿੰਘ ਜੌਹਲ ਤੇ ਪੰਜਾਬੀ ਯੂਨੀਵਰਸਿਟੀ ਦੀਆਂ ਬਣਾਈਆਂ ਹੋਈਆਂ ਜੋ ਵੈਬਸਾਈਟਸ ਹਨ, ਇਹ ਇਸ ਦੇ ਵਿੱਚ ਸਹਾਇਕ ਸਿੱਧ ਹੋ ਸਕਦੀਆਂ ਹਨ। ਪੰਜਾਬੀ ਫੌਂਟ ਕਨਵਰਟਰ ਪ੍ਰੋਗਰਾਮ ਦੀ ਵਰਤੋਂ ਸਤਲੁਜ ਫੌਂਟ ਵਿੱਚ ਮੈਟਰ ਤਿਆਰ ਕਰਨ ਦਾ ਇੱਕ ਹੱਲ ਹੈ, ਜਿਸ ਸਦਕਾ ਅਸੀਸ ਅਨਮੋਲ ਲਿਪੀ ਆਦਿ ਵਿੱਚ ਤਿਆਰ ਕੀਤੇ ਮੈਟਰ ਨੂੰ ਫੌਂਟ ਕਨਵਰਟਰ ਦੀ ਮਦਦ ਦੇ ਨਾਲ ਸਤਲੁਜ ਦੇ ਵਿੱਚ ਬਦਲਿਆ ਜਾ ਸਕਦਾ ਹੈ। ਭਾਵ ਜੇਕਰ ਇਹਨਾਂ ਦੇ ਵਿੱਚ ਮੈਟਰ ਤਿਆਰ ਕੀਤਾ ਹੋਇਆ ਹੈ ਤਾਂ ਉਸ ਨੂੰ ਅਸੀਂ ਫੌਂਟ ਕਨਵਰਟਰ ਦੀ ਮਦਦ ਦੇ ਨਾਲ ਸਤਲੁਜ ਦੇ ਵਿੱਚ ਲਿਪੀ ਦੇ ਵਿੱਚ ਬਦਲ ਸਕਦੇ ਹਾਂ। ਇਸ ਤੋਂ ਅੱਗੇ ਆ ਜਾਂਦਾ ਹੈ ਪੰਜਾਬੀ ਫੌਂਟ ਜਿਹੜੇ ਹਨ, ਉਹਨਾਂ ਦੇ ਵਿੱਚ ਜਿਹੜੀਆਂ ਸਮੱਸਿਆਵਾਂ ਪੈਦਾ ਹੋ ਗਈਆਂ ਹਨ, ਉਹਨਾਂ ਨੂੰ ਅਸੀਂ ਕਿਸ ਢੰਗ ਦੇ ਨਾਲ ਫਿਰ ਹੱਲ ਕਰ ਸਕਦੇ ਹਾਂ। ਕਿ ਪੰਜਾਬੀ ਦੇ ਵਿੱਚ ਜੋ ਰਵਾਇਤੀ ਫੌਂਟ ਜਿਵੇਂ ਕਿ ਆਸਕੀ ਭਾਵ ਅਮੈਰੀਕਨ ਕੋਡ ਪ੍ਰਣਾਲੀ ਜੋ ਹੈ ਉਸ ਦੇ ਉੱਤੇ ਭਾਵੇਂ ਆਧਾਰਿਤ ਹਨ, ਤੇ ਇਸ ਪ੍ਰਣਾਲੀ ਦੀ ਖੋਜ ਜਿਹੜੀ ਹੈ ਕਿਉਂਕਿ ਅੰਗਰੇਜ਼ੀ ਭਾਸ਼ਾ ਨੂੰ ਟਾਈਪ ਕਰਨ ਦੇ ਲਈ ਕੀਤੀ ਗਈ ਸੀ ਤੇ ਗੈਰ ਅੰਗਰੇਜ਼ੀ ਭਾਸ਼ਾਵਾਂ ਦੇ ਲਈ ਕੋਈ ਮਿਆਰੀ ਕੋਡ ਪ੍ਰਣਾਲੀ ਉਪਲਬਧ ਨਾ ਹੋਣ ਕਾਰਨ ਪੰਜਾਬੀ ਸਮੇਤ ਜਿੰਨੀਆਂ ਵੀ ਭਾਰਤੀ ਭਾਸ਼ਾਵਾਂ ਹਨ ਉਹਨਾਂ ਦੀ ਇੱਕ ਮਜਬੂਰੀ ਬਣ ਗਈ ਸੀ ਕਿ ਉਹ ਅੰਗਰੇਜ਼ੀ ਵਾਲੀ ਉਹ ਆਸਕੀ ਕੋਡ ਪ੍ਰਣਾਲੀ ਅਪਣਾ ਕੇ ਹੀ ਸਾਰੇ ਫੌਂਟ ਉਸਾਰੇ ਗਏ। ਇਸ ਡੰਗ ਟਪਾਊ ਪ੍ਰਣਾਲੀ ਨੂੰ ਅਪਣਾਉਣ ਨਾਲ ਪੰਜਾਬੀ ਅਤੇ ਹੋਰਨਾਂ ਗੈਰ ਅੰਗਰੇਜ਼ੀ ਭਾਸ਼ਾਵਾਂ ਦੇ ਵਿੱਚ ਟਾਈਪ ਕਰਨ ਸਮੇਂ ਕਈ ਕਠਿਨਾਈਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਾਰਨ ਕੀ ਹੈ ਕਿ ਜਦੋਂ ਪੰਜਾਬੀ ਫੌਂਟ ਤਿਆਰ ਕੀਤੇ ਗਏ ਤੇ ਉਹਨਾਂ ਨੂੰ ਤਿਆਰ ਕਰਨ ਦੇ ਵਿੱਚ ਆਸਕੀ ਜੋ ਸੀ ਉਸ ਦੀ ਵਰਤੋਂ ਕੀਤੀ ਗਈ, ਜਿਸ ਕਿਉਂਕਿ ਇਹ ਆਸਕੀ ਪ੍ਰਣਾਲੀ ਸੀ ਇਹ ਸਿਰਫ ਅੰਗਰੇਜ਼ੀ ਭਾਸ਼ਾਵਾਂ ਦੇ ਲਈ ਸੀ, ਪਰ ਜਦੋਂ ਅਸੀਂ ਭਾਰਤੀ ਭਾਸ਼ਾਵਾਂ ਦੇ ਲਈ ਇਸ ਨੂੰ ਵਰਤਿਆ ਤੇ ਉਸ ਸਦਕਾ ਜਿਹੜੀ ਸੀ ਉਹ ਸਮੱਸਿਆ ਜਿਹੜੀ ਸੀ ਉਹ ਪੈਦਾ ਹੋਈ। ਤੇ ਇਸ ਦਾ ਹੱਲ ਜਿਹੜਾ ਹੈ ਪੰਜਾਬੀ ਟਾਈਪਿੰਗ ਦੀਆਂ ਸਮੱਸਿਆਵਾਂ ਨੂੰ ਸੁਲਝਾਉਣ ਦੇ ਤਰੀਕੇ ਜਿਹੜੇ ਨੇ ਐਮ ਐਸ ਵਰਡ ਦੋ ਹਜ਼ਾਰ ਸੱਤ ਦੇ ਉੱਤਰ ਉੱਤੇ ਆਧਾਰਿਤ ਹਨ। ਤੇ ਵਿਸ਼ੇਸ਼ ਚਿੰਨ੍ਹ ਜਿਹੜੇ ਨੇ ਜਿਵੇਂ ਕਿ ਅਸੀਂ ਲਿਖਣਾ ਹੋਵੇ ਏਕ ਓੰਕਾਰ, ਇਹ ਪਾਉਣ ਦੀ ਜਦੋਂ ਲੋੜ ਪੈਂਦੀ ਹੈ ਤਾਂ ਇਹ ਕਿਸੇ ਵੀ ਫੌਂਟ ਵਿੱਚ ਨਾ ਹੋਣ ਕਰਕੇ ਸਮੱਸਿਆ ਪੈਦਾ ਹੁੰਦੀ ਹੈ ਤੇ ਇਸ ਲਈ ਇਹ ਸਪੈਸੀਫਿਕ ਜਿਹੜੇ ਚਿੰਨ੍ਹ ਬਣੇ ਹੋਏ ਹਨ, ਕੰਪਿਊ ਮੋਬਾਈਲ ਦੇ ਉੱਤੇ ਵੀ ਜਦੋਂ ਅਸੀਂ ਟਾਈ ਜੋ ਸਾਡਾ ਕੀ-ਬੋਰਡ ਨਜ਼ਰ ਆਉਂਦਾ ਹੈ, ਉਹਦੇ ਉੱਤੇ ਸਪੈਸ਼ਲ ਜੋ ਚਿੰਨ੍ਹ ਹਨ, ਜਦੋਂ ਅਸੀਂ ਉਹਨਾਂ ਨੂੰ ਚੇਂਜ ਕਰਨੇ ਹਾਂ ਤੇ ਉੱਥੇ ਸਾਡੇ ਕੋਲ ਇਹ ਏਕ ਓਂਕਾਰ ਵੀ ਤੇ ਜਿਵੇਂ ਐਟ the rate of ਲਿਖਿਆ ਹੈ, ਇਹ ਜਿਹੜੇ ਚਿੰਨ੍ਹ ਹਨ ਬਕਾਇਦਾ ਅਸੀਂ ਇਹਨਾਂ ਨੂੰ ਟਾਈਪ ਨਹੀਂ ਕਰ ਸਕਦੇ, ਬਟ ਇਹ ਚਿੰਨ੍ਹਾਂ ਦੇ ਵਿੱਚੋਂ ਅਸੀਂ ਸਿਲੈਕਟ ਕਰਕੇ ਐਜ਼ it is ਉਹਨਾਂ ਨੂੰ ਅਸੀਂ ਆਪਣੀ ਜਿਹੜੀ ਸਮੱਸਿਆ ਹੈ ਉਹ ਸੋਲਵ ਕਰ ਸਕਦੇ ਹਾਂ ਇਹਨਾਂ ਨੂੰ ਟਾਈਪ ਕਰਨ ਦੀ। ਫਿਰ ਆ ਜਾਂਦਾ ਹੈ ਕਿ ਅਜਿਹੇ ਚਿੰਨ੍ਹਾਂ ਨੂੰ ਪਾਉਣ ਦੇ ਲਈ ਸਿੰਬਲ ਨਾਂ ਦਾ ਫੌਂਟ, ਜਿਵੇਂ ਕਿ ਮੈਂ ਪਹਿਲਾਂ ਦੱਸ ਚੁੱਕੀ ਹਾਂ, ਇਹ ਮਦਦ ਕਰਦਾ ਹੈ। ਵਿਸ਼ੇਸ਼ ਚਿੰਨ੍ਹ ਪਾਉਣ ਦੇ ਲਈ ਵਰਡ ਦੀ ਇਨਸਰਟ ਸਿੰਬਲ ਵਿਸ਼ੇਸ਼ਤਾ ਦੀ ਵਰਤੋਂ ਕੀਤੀ ਜਾ ਸਕਦੀ ਹੈ, ਜੋ ਕਿ ਕੰਪਿਊਟਰ ਦੇ ਵਿੱਚ ਅਵੇਲੇਬਲ ਹੁੰਦੀ ਹੈ। ਇਸ ਨੂੰ ਵਰਤਣ ਦਾ ਤਰੀਕਾ ਕੀ ਹੈ ਕਿ ਇਨਸਰਟ ਟੈਬ ਦੇ ਉੱਤੇ ਕਲਿੱਕ ਕਰਨਾ ਹੁੰਦਾ ਹੈ ਤੇ ਰਿਬਨ ਦਾ ਜੋ ਸੱਜਾ ਪਾਸਾ ਹੈ ਉੱਥੇ ਸਿੰਬਲ ਦੇ ਉੱਤੇ ਜਾ ਕੇ ਜਦੋਂ ਕਲਿੱਕ ਕਰਾਂਗੇ ਤੇ ਮੋਰ ਸਿੰਬਲ ਤੇ ਵਾਲਾ ਆਪਸ਼ਨ ਆਏਗਾ ਤੇ ਉਸ ਤੋਂ ਜਦੋਂ ਅਸੀਂ ਕਲਿੱਕ ਕਰਾਂਗੇ ਤੇ ਨਵਾਂ ਡਾਇਲੌਗ ਬਾਕਸ ਖੋਲ੍ਹ ਕੇ ਉੱਪਰਲੇ ਫੌਂਟ ਵਾਲੇ ਬਕਸੇ ਦੇ ਵਿੱਚੋਂ ਜਿਹੜਾ ਵੀ ਸਪੈਸੀਫਿਕ ਫੌਂਟ ਅਸੀਂ ਵਰਤਣਾ ਹੈ, ਸਾਨੂੰ ਜਿਸ ਦੀ ਲੋੜ ਹੈ, ਉਹ ਜਦੋਂ ਅਸੀਂ ਸਿਲੈਕਟ ਕਰਾਂਗੇ ਤੇ ਉਸ ਚਿੰਨ੍ਹ ਦੀ ਸਪੈਸੀਫਿਕ ਦੀ ਵਰਤੋਂ ਜਿਹੜਾ ਹੈ ਉਹ ਚੋਣ ਕਰਨੀ ਪਏਗੀ ਤੇ ਉਹਨੂੰ ਚੋਣ ਚੁਣ ਕੇ ਜਦੋਂ ਅਸੀਂ ਇਨਸਰਟ ਦੇ ਬਟਨ ਦੇ ਉੱਤੇ ਕਲਿੱਕ ਕਰਾਂਗੇ ਤਾਂ ਉਹ ਸਾਡੇ ਦਸਤਾਵੇਜ਼ ਦੇ ਵਿੱਚ ਜੋ ਕਰਸਰ ਵਾਲੀ ਥਾਂ ਦੇ ਉੱਤੇ ਚੁਣਿਆ ਚਿੰਨ੍ਹ ਪੈ ਜਾਵੇਗਾ, ਜੋ ਕਿ ਕਰਸਰ ਹੋਏਗਾ। ਇਹ ਸਾਰੀ ਪ੍ਰਕਿਰਿਆ ਅਪਣਾਉਣ ਤੋਂ ਬਾਅਦ ਉਹ ਚਿੰਨ੍ਹ ਜਿਹੜਾ ਹੈ ਸਿਲੈਕਟ ਹੋ ਜਾਵੇਗਾ ਤੇ ਸਾਡੀ ਇਸ ਸਮੱਸਿਆ ਦਾ ਹੱਲ ਹੋ ਜਾਂਦਾ ਹੈ। ਸੋ ਪੰਜਾਬੀ ਫੌਂਟਾਂ ਦਾ ਮਿਆਰੀਕਰਨ ਅੱਗੋਂ ਆ ਜਾਂਦਾ ਹੈ ਕਿ ਪੰਜਾਬੀ ਫੌਂਟਾਂ ਦਾ ਮਿਆਰੀਕਰਨ ਯੂਨੀਕੋਡ ਦੇ ਰੂਪ ਦੇ ਵਿੱਚ ਪਹਿਲਾਂ ਹੀ ਹੋ ਚੁੱਕਾ ਹੈ। ਇਸ ਨਵੀਂ ਪ੍ਰਣਾਲੀ ਬਾਰੇ ਜਾਣਕਾਰੀ ਨਾ ਹੋਣ ਕਾਰਨ ਆਮ ਲੋਕ ਰਵਾਇਤੀ ਫੌਂਟਾਂ ਦੇ ਚੱਕਰਵਿਊ ਵਿੱਚ ਅੱਜ ਵੀ ਫਸੇ ਹੋਏ ਹਨ ਤੇ ਮਾਈਕਰੋਸਾਫਟ ਵੱਲੋਂ ਤਿਆਰ ਕੀਤਾ ਗਿਆ ਗੁਰਮੁਖੀ ਫੌਂਟ ਰਾਵੀ ਹੈ ਤੇ ਇਹਦਾ ਫੌਂਟ ਜਿਹੜਾ ਹੈ ਵਿੰਡੋਜ਼ ਦੇ ਨਾਲ ਹੀ ਕੰਪਿਊਟਰ ਦੇ ਵਿੱਚ ਇੰਸਟਾਲ ਹੁੰਦਾ ਹੈ ਆਲਰੇਡੀ। ਕੰਪਿਊਟਰ ਵਿੱਚ ਇਸ ਨੂੰ ਅਲੱਗ ਤੋਂ ਇੰਸਟਾਲ ਕਰਨ ਦੀ ਲੋੜ ਨਹੀਂ ਪੈਂਦੀ। ਤੇ ਅਨਮੋਲ, ਯੂਨੀਬਾਈ, ਸਾਬ, ਏਰੀਅਲ ਯੂਨੀਕੋਡ ਆਦਿ ਯੂਨੀਕੋਡ ਆਧਾਰਿਤ ਕੁਝ ਹੋਰ ਫੌਂਟ ਹਨ ਜਿਨ੍ਹਾਂ ਨੂੰ ਅਲੱਗ ਤੋਂ ਕੰਪਿਊਟਰ ਦੇ ਵਿੱਚ ਪਾਉਣ ਦੀ ਲੋੜ ਪੈਂਦੀ ਹੈ। ਭਾਵ ਕੁਝ ਬੇਸਿਕ ਹਨ ਜਿਹੜੇ ਆਲਰੇਡੀ ਕੰਪਿਊਟਰ ਦੇ ਵਿੱਚ ਇੰਸਟਾਲਡ ਹੁੰਦੇ ਹਨ ਤੇ ਜੇਕਰ ਇਹਨਾਂ ਤੋਂ ਅਲੱਗਾ ਅਸੀਂ ਕਿਸੇ ਹੋਰ ਵਿਸ਼ੇਸ਼ ਫੌਂਟ ਦੀ ਵਰਤੋਂ ਕਰਨੀ ਹੈ ਤੇ ਉਹਨਾਂ ਨੂੰ ਅਸੀਂ ਡਾਊਨਲੋਡ ਕਰਕੇ ਕੰਪਿਊਟਰ ਦੇ ਵਿੱਚ ਇੰਸਟਾਲ ਕਰ ਸਕਦੇ ਹਾਂ ਜਾਂ ਕਿਸੇ ਮਾਹਿਰ ਤੋਂ ਕਰਵਾ ਸਕਦੇ ਹਾਂ। ਤੇ ਅੰਗਰੇਜ਼ੀ ਦੀ ਤਰ੍ਹਾਂ ਗੁਰਮੁਖੀ ਦੇ ਕਿਸੇ ਇੱਕ ਯੂਨੀਕੋਡ ਆਧਾਰਿਤ ਫੌਂਟ ਵਿੱਚ ਤਿਆਰ ਕੀਤੇ ਮੈਟਰ ਤੇ ਜਦੋਂ ਕੋਈ ਦੂਜਾ ਯੂਨੀਕੋਡ ਫੌਂਟ ਲਗਾਇਆ ਜਾਵੇ ਤਾਂ ਲਿਖਤ ਦੇ ਅੱਖਰਾਂ ਵਿੱਚ ਕੋਈ ਤਬਦੀਲੀ ਨਹੀਂ ਆਉਂਦੀ, ਸਗੋਂ ਸੇਮ ਜਿਸ ਤਰ੍ਹਾਂ ਅੰਗਰੇਜ਼ੀ ਦੇ ਵਿੱਚ ਅੱਖਰਾਂ ਦੀ ਸ਼ੇਪ ਬਦਲਦੀ ਹੈ, ਉਹਦੇ ਵਿੱਚ ਲਿਖਤ ਵਿੱਚ ਤਬਦੀਲੀ ਨਹੀਂ ਆਉਂਦੀ। ਇਹ ਫੈਸਿਲਿਟੀ ਜਿਹੜੀ ਹੈ ਇਹ ਐਟ ਪ੍ਰੈਜ਼ੈਂਟ ਪੰਜਾਬੀ ਦੇ ਵਿੱਚ ਅਵੇਲੇਬਲ ਹੈ।
ਇਹ ਜਦੋਂ ਅਸੀਂ ਵਰਡ ਦੇ ਵਿੱਚ ਜਾ ਕੇ ਮੈਟਰ ਪੰਜਾਬੀ ਦਾ ਟਾਈਪ ਕਰਦੇ ਹਾਂ ਤੇ ਉਸਨੂੰ ਅਸੀਂ ਕਿਸੇ ਹੋਰ ਫੌਂਟ ਦੇ ਵਿੱਚ, ਕਈ ਵਾਰ WhatsApp ਦੇ ਵਿੱਚ ਵੀ ਖੋਲ੍ਹਦੇ ਹਾਂ, ਤਾਂ ਉਹਦੇ ਵਿੱਚ ਅੱਖਰਾਂ ਦੀ ਸ਼ੇਪ ਥੋੜ੍ਹੀ ਬਹੁਤ ਬਦਲੀ ਹੁੰਦੀ ਹੈ, ਪਰ ਉਹਦੀਆਂ ਮਾਤਰਾਵਾਂ ਦੇ ਵਿੱਚ ਕੋਈ ਵੀ ਫਰਕ ਨਹੀਂ ਪੈਂਦਾ, ਜਿਸ ਸਦਕੇ ਅੱਖਰ ਦੇ ਰੂਪ ਦੇ ਵਿੱਚ ਕੋਈ ਵੀ, ਅਰਥ ਦੇ ਵਿੱਚ ਕੋਈ ਵੀ ਪਰਿਵਰਤਨ ਨਹੀਂ ਆਉਂਦਾ। ਸੋ ਇਹ ਜਿਹੜੀ ਅੱਜ ਦੀ ਚਰਚਾ ਸੀ, ਇਹ ਕਿਸ ਹੱਦ ਤੱਕ ਤੁਹਾਡੇ ਲਈ ਜਿਹੜੀ ਫਾਇਦੇਮੰਦ ਰਹੀ ਹੈ, ਇਹ ਲੈਕਚਰ ਜਿਹੜੀ ਤੁਹਾਨੂੰ ਕਿਹੋ ਜਿਹੀ ਲੱਗੀ ਹੈ, ਇਸ ਦੇ ਬਾਰੇ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਦੇ ਸਕਦੇ ਹੋ ਤੇ ਇਸ ਚੈਨਲ ਨੂੰ ਆਪਣੇ ਹੋਰ ਵਿਦਿਆਰਥੀ ਸਾਥੀਆਂ ਦੇ ਨਾਲ ਸਾਂਝਾ ਕਰਕੇ ਉਹਨਾਂ ਦੀਆਂ ਪੜ੍ਹਾਈ ਸੰਬੰਧੀ ਜ਼ਰੂਰਤਾਂ ਦੇ ਵਿੱਚ ਤੁਸੀਂ ਆਪਣਾ ਯੋਗਦਾਨ ਪਾ ਸਕਦੇ ਹੋ। ਜੁੜੇ ਰਹਿਣਾ ਇਸ ਚੈਨਲ ਦੇ ਨਾਲ। ਮਿਲਾਂਗੇ ਅਗਲੀ ਲੈਕਚਰ ਲੜੀ ਲੈ ਕੇ, ਤਦ ਤੱਕ ਲਈ ਇਜਾਜ਼ਤ, ਧੰਨਵਾਦ।